ਮਾਲੀ ਬਾਗ ਵੱਲੇ ਵੇਖ ਕੇ ਬੜਾ ਖੁਸ਼ੀ ਹੋ ਰਿਹਾ ਸੀ। ਉਸ ਦੀ ਨਜ਼ਰ ਗੁਜ਼ਰਦੀ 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 ਗੁਲਾਬ ਦੇ ਫੁੱਲ ਉੱਤੇ ਆਈ। ਇੱਕ ਪੂਰਾ ਖਿੜਿਆ ਫੁੱਲ ਟਹਿਣੀ ਉੱਤੇ ਪਲਮ ਰਿਹਾ ਸੀ। ਕਹਿਣ ਲੱਗਾ, ਵਾਹ ਓਏ ਮੇਰੇ ਬਾਗ ਦੇ ਬਾਦਸ਼ਾਹ, ਆ ਤੇਰੀ ਤਾਜ ਵਰਗੀ ਜੜਤ, ਤੇਰੀਆਂ ਕਮਲ ਵਰਗੀਆਂ ਪੱਤੀਆਂ, ਤੇਰੀ ਸੋਹਣੀ ਸੋਹਣੀ, ਮਿੱਠੀ ਮਿੱਠੀ, ਪਿਆਰੀ ਪਿਆਰੀ, ਭਿੰਨੀ ਭਿੰਨੀ ਖੁਸ਼ਬੂਈ ਹਰ ਮਨੁੱਖ ਦੇ ਮਨ ਨੂੰ ਮੋਹਦੀ ਚਲੀ ਜਾ ਰਹੀ ਏ। ਫੁੱਲਾ, ਤੂੰ ਕਿੱਡਾ ਸੋਹਣਾ ਏ, ਤੂੰ ਕਿੱਡਾ ਸੁੰਦਰ ਏ, ਰੱਬਾ ਕਰਕੇ ਤੂੰ ਸਦਾ ਹੀ ਮੇਰੇ ਬਾਗ ਵਿੱਚ ਖਿੜਿਆ ਰਵੇਂ। ਕਹਿਣ ਲੱਗਾ, ਫੁੱਲਾ, ਮੇਰਾ ਖਿਆਲ ਹੈ ਦੁਨੀਆ ਵਿੱਚ ਕੋਈ ਤੇਰਾ ਵੈਰੀ ਨਹੀਂ ਹੋਣਾ, ਤੂੰ ਸਾਰਿਆਂ ਨੂੰ ਚੰਗਾ ਲੱਗਣਾ ਹੈ, ਤੂੰ ਮੇਰੇ ਬਾਗ ਦੀ ਸ਼ਾਨ ਚੌਗਣੀ ਕਰ ਰਿਹਾ ਹੈ। ਮਾਲੀ ਦੀਆਂ ਖੁਸ਼ਾਮਦ ਭਰੀਆਂ ਗੱਲਾਂ ਸੁਣੀਆਂ ਤੇ ਫੁੱਲ ਖਿੜਖੜਾ ਉੱਠਿਆ। ਫੁੱਲ ਦੇ ਹੱਸਣ ਦੀ ਦੇਰ ਸੀ, ਸਾਰਾ ਬਾਗ ਹੀ ਹੱਸ ਉੱਠਿਆ। ਲੋਕਾਂ ਨੇ ਵੇਖਿਆ, ਮਾਲੀ ਦੀ ਆਪਣੀ ਕਿਰਤ ਮਾਲੀ ਦੀ ਮੂਰਖਤਾਈ ਉੱਤੇ ਹੱਸ ਰਹੀ ਸੀ। ਉਹਦੇ ਕੰਨਾਂ ਵਿੱਚ ਆਵਾਜ਼ ਆਈ, ਓਏ ਭੋਲੇ ਮਾਲੀ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ, ਮੈਂ ਤੇ ਜਿਹੋ ਜਿਹਾ ਬਾਹਰੋਂ ਆਂ, ਉਹੋ ਜਿਹਾ ਹੀ ਅੰਦਰੋਂ ਆਂ, ਪਰ ਮਿੱਤਰਾ, ਮੇਰਾ ਦੁਨੀਆ ਵਿੱਚ ਕੋਈ ਵੈਰੀ ਨਾ ਹੁੰਦਾ ਜੇ ਮੇਰੇ ਕੋਲ ਮੇਰੇ ਗੁਣ ਨਾ ਹੁੰਦੇ। ਇਲਾਹੀ ਬਾਣੀ ਵਿੱਚ ਵਾਕ ਆਇਆ ਹੈ ਕਿ ਧਨ ਜੋਬਨ ਦੋਏ ਵੈਰੀ ਹੋਏ, ਜਿੰਨੀ ਰੱਖੇ ਰੰਗ ਲਾਏ, ਦੂਤਾਂ ਨੂੰ ਫਰਮਾਇਆ ਲੈ ਚੱਲੇ ਪੱਟ ਗਵਾਏ। ਤੋ ਦੋਸਤੋ, ਜਿਹੜੀ ਚੀਜ਼ ਬੰਦੇ ਨੂੰ ਚੰਗੀ ਲੱਗ ਜਾਏ, ਬਸ ਉਹਦੀ ਕਿਸਮਤ ਵੀ ਮਾੜੀ ਸਮਝੋ। ਜੋ ਕੁਝ ਲੋਭੀ ਬੰਦੇ ਦੀਆਂ ਨਜ਼ਰਾਂ ਨੂੰ ਚੰਗਾ ਲੱਗ ਗਿਆ, ਇਹ ਬੰਦਾ ਉਹਦੇ ਨਾਲ ਬੁਰੀ ਕਰਨੋਂ ਨਹੀਂ ਟਲਿਆ। ਹਰ ਚੰਗੀ ਚੀਜ਼ ਨੂੰ ਮਨੁੱਖ ਆਪਣੇ ਕਬਜ਼ੇ ਵਿੱਚ ਵੇਖਣਾ ਚਾਹੁੰਦਾ ਹੈ, ਭਾਵੇਂ ਦੌਲਤ ਹੋਵੇ, ਜਾਇਦਾਦ ਹੋਵੇ, ਤਾਜੋ ਤਖਤ ਹੋਵੇ ਜਾਂ ਹੁਸਨ ਹੋਵੇ। ਲੋ ਦੱਸੋ, ਵਿਚਾਰੇ ਫੁੱਲ ਨੇ ਕੀ ਗੁਨਾਹ ਕੀਤਾ ਸੀ? ਉਹਨੂੰ ਡਾਲੀ ਨਾਲੋਂ ਤੋੜਿਆ, ਸੇਜਾਂ ਉੱਤੇ ਵਿਛਾਇਆ, ਰਾਤ ਭਰ ਕੁਚਲਿਆ, ਦਿਨੇ ਢੇਰ ਉੱਤੇ ਸੁੱਟ ਦਿੱਤਾ। ਚੰਗਾ ਜੂ ਲੱਗ ਗਿਆ। ਉਹਦਾ ਗੁਨਾਹ ਤੇ ਇੰਨਾ ਹੀ ਹੈ ਨਾ ਕਿ ਉਹ ਨਜ਼ਰਾਂ ਨੂੰ ਖੂਬਸੂਰਤੀ ਦਿੰਦਾ ਹੈ, ਦਿਲ ਦਿਮਾਗ ਨੂੰ ਖੁਸ਼ਬੂਈਆਂ ਦੇ ਢੋਏ ਦੇ ਕੇ ਮੁਅੱਤਰ ਕਰਦਾ ਹੈ। ਵਿਚਾਰੇ ਦੇ ਗੁਣ ਮਾਰੂ ਬਣ ਗਏ। ਡਾਲੀ ਨਾਲੋਂ ਤੋੜਿਆ, ਮਸ਼ੀਨ ਵਿੱਚ ਪਾਇਆ, ਉਹਦਾ ਖੂਨ ਨਿਚੋੜਿਆ, ਸ਼ੀਸ਼ੀਆਂ ਵਿੱਚ ਬੰਦ ਕੀਤਾ, ਚਾਰ ਚਾਰ ਆਨੇ ਤੋਂ ਬਾਜ਼ਾਰਾਂ 'ਚ ਵੇਚ ਦਿੱਤਾ ਗਿਆ। ਆਖਿਆ ਜੀ ਇਹ ਵੀਨਾ ਸੈਂਟ। ਕਿਸੇ ਕਵੀ ਨੇ ਕਿਹਾ, ਟਹਿਣੀ ਉੱਤੇ ਖਿੜਖਿੜ ਹੱਸੇ, ਖੁਸ਼ਬੂ ਭਰਿਆ ਫੁੱਲਾ, ਚੁੱਪ ਕਰਕੇ ਜੇ ਦਿਨ ਨਾ ਕੱਟੇ ਤੇ ਸਮਝੀਂ ਝੱਖੜ ਝੁੱਲਾ। ਲੁੱਟ ਕੇ ਹੁਸਨ ਹੋਣਗੇ ਰਾਹੀ, ਓਏ ਸੱਕਾ ਕੌਣ ਕਿਸੇ ਦਾ, ਜ਼ਾਲਮ ਦੁਨੀਆ ਨੇ ਨਹੀਂ ਸਹਿ ਸਕਣਾ ਜੋਬਨ ਤੇਰਾ ਡੁੱਲ੍ਹਾ।
ਬਿਲਕੁਲ ਉਹੀ ਮਿਸਾਲ ਆ ਸਾਡੇ ਸੁੰਦਰ ਦੇਸ਼ ਉੱਤੇ ਘਟਦੀ ਜੇ। ਸਾਡਾ ਹਿੰਦੁਸਤਾਨ ਐਡਾ ਸੋਹਣਾ ਦੇਸ਼, ਜਿਸ ਦੇ ਮਖਮਲੀ ਮੈਦਾਨ ਵੇਖ ਕੇ ਲੋਕ ਜਿਸ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ। ਉਹ ਸਾਡਾ ਐਡਾ ਅਮੀਰ ਦੇਸ਼, ਜਿਸ ਦੇ ਕਾਂ ਤੇ ਕੁੱਤੇ ਵੀ ਦੇਸੀ ਘਿਓ ਦੀਆਂ ਚੂਰੀਆਂ ਨਾਲ ਰੱਜਦੇ ਸੀ। ਸਾਡਾ ਇੰਨਾ ਸਖੀ ਦੇਸ਼, ਜਿਸ ਦੇਸ਼ ਦੀਆਂ ਮੁਟਿਆਰਾਂ ਮੰਗਤਿਆਂ ਨੂੰ ਮੋਤੀਆਂ ਦੇ ਥਾਲ ਭਰ ਭਰ ਕੇ ਪਾਉਂਦੀਆਂ ਸੀ। ਮੁੰਡੇ ਕਿੱਸਾ ਪੜ੍ਹਦੇ ਨੇ ਕਾਦਰ ਯਾਰ ਦਾ, ਕਹਿੰਦੇ ਪੂਰਨ ਜੋਗੀ ਨੇ ਅਲਖ ਜਗਾਈ ਤੇ ਰਾਣੀ ਸੁੰਦਰਾ ਮੋਤੀਆਂ ਦਾ ਥਾਲ ਭਰ ਕੇ ਖੈਰ ਪਾਉਣ ਆ ਗਈ। ਕਿੰਨਾ ਅਮੀਰ ਦੇਸ਼ ਸੀ ਤੇ ਮੇਰੇ ਦੇਸ਼ ਦੀਆਂ ਮੁਟਿਆਰਾਂ ਮੰਗਤਿਆਂ ਨੂੰ ਵੀ ਮੋਤੀਆਂ ਦੇ ਥਾਲ ਭਰ ਭਰ ਕੇ ਪਾਉਂਦੀਆਂ ਸੀ। ਪਰ ਐਡਾ ਚੰਗਾ ਦੇਸ਼ ਜ਼ੁਲਮਾਂ ਤੇ ਅਤਿਆਚਾਰਾਂ ਦਾ ਅਖਾੜਾ ਬਣ ਗਿਆ। ਉਹ ਸੋਨੇ ਦੀ ਚਿੜੀ ਮਿੱਟੀ ਦੀ ਚਿੜੀ ਬਣ ਗਈ। ਬੜੀਆਂ ਕੌਮਾਂ ਨੇ ਸਾਨੂੰ ਲੁੱਟਿਆ, ਸਿੱਥਣੀਆਂ ਸਿੱਥੀਆਂ ਲਾਏ ਲੁੱਟ ਕੇ ਲੈ ਗਏ। ਮੁਗਲਾਂ ਨੇ ਲੁੱਟਿਆ, ਪਠਾਣਾਂ ਨੇ ਲੁੱਟਿਆ, ਲੋਧੀਆਂ ਲੁੱਟਿਆ, ਤੁਗਲਕਾਂ ਲੁੱਟਿਆ, ਈਰਾਨੀਆਂ ਲੁੱਟਿਆ, ਦੁਰਾਨੀਆਂ ਲੁੱਟਿਆ, ਯੂਨਾਨੀਆਂ ਲੁੱਟਿਆ, ਅੰਗਰੇਜ਼ਾਂ ਲੁੱਟਿਆ, ਤੇ ਰਹਿੰਦੀ ਕਸਰ ਸਾਡੇ ਆਪਣੇ ਭਰਾਵਾਂ ਨੇ ਕੱਢ ਲਈ ਏ। ਉਹ ਸੋਨੇ ਦੀ ਚਿੜੀ ਮਿੱਟੀ ਦੀ ਚਿੜੀ ਬਣਾ ਦਿੱਤੀ। ਜਦੋਂ ਮੈਂ ਦੇਸ਼ ਦਾ ਇਤਿਹਾਸ ਪੜ੍ਹਦਾ, ਮੈਂ ਹੈਰਾਨ ਹੋ ਜਾਂਦਾ। ਅੱਜ ਤੋਂ ਸਵਾ ਦੋ ਹਜ਼ਾਰ ਵਰਸ ਪਹਿਲੇ ਸਾਡੇ ਦੇਸ਼ ਨੂੰ ਸਿਕੰਦਰ ਨੇ ਲੁੱਟਿਆ ਆ ਯੂਨਾਨ ਤੋਂ ਆ ਕੇ। ਉਸ ਤੋਂ ਬਾਅਦ ਸੱਤ ਸੌ ਬਾਰਾਂ ਈਸਵੀ ਵਿੱਚ ਸਾਡੇ ਦੇਸ਼ ਨੂੰ ਮੁਹੰਮਦ ਬਿਨ ਕਾਸਮ ਨੇ ਲੁੱਟਿਆ। ਸਨ ਇੱਕ ਹਜ਼ਾਰ ਤੋਂ ਲੈ ਕੇ ਦਸ ਸੌ ਛੱਬੀ ਤੱਕ ਸਤਾਰਾਂ ਵੇਰਾ ਮਹਿਮੂਦ ਗਜ਼ਨਵੀ ਨੇ ਲੁੱਟਿਆ। ਉਸ ਤੋਂ ਬਾਅਦ ਸੋਲਾਂ ਵੇਰਾ ਮੁਹੰਮਦ ਗੌਰੀ ਨੇ ਲੁੱਟਿਆ। ਉਸ ਤੋਂ ਬਾਅਦ ਤੈਮੂਰ ਲੰਗ ਨੇ ਲੁੱਟਿਆ। ਉਸ ਤੋਂ ਬਾਅਦ ਬਾਬਰ ਨੇ ਲੁੱਟਿਆ, ਇੱਕ ਵਾਰ ਨਹੀਂ ਪੰਜ ਵਾਰ। ਉਸ ਤੋਂ ਬਾਅਦ ਨਾਦਰ ਸ਼ਾਹ ਈਰਾਨੀ ਨੇ ਲੁੱਟਿਆ। ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ ਗਿਆਰਾਂ ਵਾਰ ਲੁੱਟਿਆ। ਉਸ ਤੋਂ ਬਾਅਦ ਅਬਦਾਲੀ ਦੇ ਪੋਤਰੇ ਜ਼ਮਾਨ ਸ਼ਾਹ ਨੇ ਲੁੱਟਿਆ। ਇੱਕ ਉਰਦੂ ਦਾ ਕਵੀ ਲਿਖਦਾ ਹੈ, ਯਕ ਚਾਕ ਹੋ ਤੋ ਸੀ ਲੂੰ ਹਮਦਮ ਗਿਰੇਬਾਂ ਆਪਣਾ, ਜ਼ਾਲਮ ਨੇ ਫਾੜ ਡਾਲਾ ਹੈ ਤਾਰ ਤਾਰ ਕਰਕੇ। ਸੈਂਕੜੇ ਜੁਰਮਾਨੇ ਆਏ, ਮੇਰੇ ਦੇਸ਼ ਦੀ ਮਿੱਟੀ ਪਲੀਤ ਕਰਕੇ ਤੁਰ ਗਏ। ਰਾਮਚੰਦਰ ਤੇ ਕ੍ਰਿਸ਼ਨ ਭਗਵਾਨ ਵਰਗੇ ਮਰਦਾਂ ਦੀ ਧਰਤੀ ਵਿੱਚ ਕੋਈ ਸੂਰਮਾ ਹੀ ਨਾ ਰਹਿ ਗਿਆ ਜਿਹੜਾ ਜ਼ਾਲਮਾਂ ਨੂੰ ਰੋਕ ਸਕਦਾ, ਨੱਥ ਪਾ ਸਕਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੰਡੇ ਦਾ ਅੰਮ੍ਰਿਤ ਦੇ ਕੇ ਮੁਰਦਾ ਪੰਜਾਬੀਆਂ ਦੀ ਅਣਖ ਨੂੰ ਸੁਰਜੀਤ ਕੀਤਾ।